ਤਰਵੈਣੀ ਵਾਲੀ ਬੋਲੀ ਕਿਹੜੇ ਨੂੰ ਆਉਂਦੀ ਆ? ਪਾਓ ਚਲੋ।
ਤਰਵੈਣੀ ਤਰਵੈਣੀ ਤਰਵੈਣੀ।
ਤਰਵੈਣੀ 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 ਤਰਵੈਣੀ। ਐ ਨਹੀਂ ਹੁੰਦੀ।
ਤਰਵੈਣੀ ਏ
ਵਿਹੜੇ ਦੇ ਵਿੱਚ ਤਰਵੈਣੀ ਲਾ ਕੇ ਮੈਂ ਤਰਵੈਣੀ।
ਵਿਹੜੇ ਵਿੱਚ ਤਰਵੈਣੀ ਲਾਈ, ਵਿਹੜੇ ਵਿੱਚ ਤਰਵੈਣੀ ਲਾਈ, ਖੜ ਖੜ ਕਰਦੇ ਪੱਤੇ, ਵੇਖੋ ਨੀ ਮੇਰੇ ਹਾਣ ਦੀ ਉਹ ਮੇਰਾ ਜੇਠ ਪੂਣੀਆਂ ਕੱਤੇ, ਵੇਖੋ ਨੀ ਮੇਰੇ ਹਾਣ ਦੀ ਉਹ ਮੇਰਾ ਜੇਠ ਪੂਣੀਆਂ ਕੱਤੇ।
ਘੂਰੀਆਂ ਵੱਟੇ।
ਵੇਖੋ ਨੀ ਮੇਰੇ ਹਾਣ ਦੀ ਉਹ ਮੇਰੇ ਜੇਠ ਘੂਰੀਆਂ ਵੱਟੇ, ਵੇਖੋ ਨੀ ਹਾਣ ਦੀ ਉਹ ਮੇਰੇ ਜੇਠ ਮਾਰਦਾ ਵੱਟੇ, ਵੇਖੋ ਨੀ ਮੇਰੇ ਹਾਣ ਦੀ ਉਹ ਮੇਰੇ ਜੇਠ ਮਾਰ।
ਮੇਰੇ ਹਾਣ ਦੀ
ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਫਿੱਟ ਮੁੰਡਿਆ ਵੇ ਮੇਰੀ
ਵੀਰ ਦੀ ਬਣਾ ਲਈ ਭਾਬੀ ਮੁੰਡਿਆ।
ਚਾਹੇ ਵੀਰ ਦੀ। ਸੂਟ ਸਵਾ ਦੇ ਫਿੱਟ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ।
ਪਿੰਕ ਸੂਟ ਵਾਲੀਏ ਮੈਂ ਤੇਰੇ ਵੜੂੰਗਾ, ਤੂੰ ਪਕਾਈ ਰੋਟੀਆਂ ਮੈਂ ਪੇੜੇ ਕਰੂੰਗਾ।
ਤੂੰ ਪਕਾਈ ਰੋੜ
ਮੈਂ ਪੇੜੇ ਕਰੂੰਗਾ।
ਨੀ ਮੈਂ ਸੰਗ ਨਾਲ ਮਾਰਦੀ
ਜਾਵਾਂ ਸੱਸ। ਇੱਕ ਮਿੰਟ, ਮੈਂ ਆ ਬੋਲੀ ਦੁਬਾਰੇ ਪਾਉਣੀ ਆ ਹੁਣ, ਵਧੀਆ।
ਠੀਕ।
ਤੁਸੀਂ ਬਸ ਐਂ ਪੁੱਛਣਾ, ਕੀ ਹੋਇਆ, ਕੀ ਗੱਲ ਆ ਭੈਣੇ, ਕਾਹਤੋਂ ਸੰਗ ਨਾਲ ਮਰੀ ਜਾਨੀ ਹੈ, ਮਰਦੀ ਜਾਨੀ ਹੈ?
ਹੂੰ।
ਮੈਂ ਸੰਗ ਨਾਲ ਮਰਦੀ ਜਾਵਾਂ, ਸੱਸ ਨੇ ਕਰਾਈਆਂ ਝਾਂਜਰਾਂ।
ਕੀ ਹੋਇਆ? ਕੀ ਹੋਇਆ ਭੈਣੇ, ਤੂੰ ਕਾਹਤੋਂ ਸੰਗ ਨਾਲ ਮਰਦੀ ਜਾਨੀ ਐ?
ਨੀ ਆਹੋ ਭੈਣੇ ਬੈਠ, ਦੱਸਾਂ ਤੈਨੂੰ ਆਪਣੀ ਸੱਸ ਦੀਆਂ ਕਰਤੂਤਾਂ। ਨੀ ਉਹਦੇ ਪੱਧਰ ਕਾਰੇ। ਨੀ ਇੱਕ ਦਿਨ ਮੇਰਾ ਸਹੁਰਾ ਮੇਰੀ ਸੱਸ ਦੀ ਝਾਂਜਰਾਂ ਕਢਾ ਲਿਆ ਆ।
ਹਾਂ ਭੈਣੇ।
ਨੀ ਬੰਦਾ ਟਿੱਕੇ ਘਰੇ ਬਹਿ ਜੇ, ਬੰਦੇ ਦੇ ਤਾਂ ਪੈਸੇ ਲੱਗੇ। ਬੁੜੀ ਸਾਰਾ ਦਿਨ ਝਾਂਜਰਾਂ ਪਾ ਕੇ ਬੁੜੇ ਦਿਵਾਲੇ ਛਮ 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 ਕਰਦੀ ਫਿਰਦੀ ਐ, ਨਾਲੇ ਆਂਡਣਾ ਗਵਾਂਢਣਾ
ਡਣਾ ਨੂੰ ਦੱਸਦੀ ਫਿਰੇ, ਬੂੜੀ ਵਿਹੜੇ ਵਿੱਚ ਛੰਮ ਛੰਮ ਨੱਚਦੀ ਫਿਰੇ, ਬੂੜੀ ਵਿਹੜੇ ਵਿੱਚ ਛੰਮ ਛੰਮ ਨੱਚਦੀ ਫਿਰੇ।
ਗਾਇਸ, ਹੁਣ ਆ ਗਈ ਬੁੜੀ ਜੀ, ਸਾਰੇ ਕੋਲੇ ਕੱਜ ਕੇ ਆ ਬੈਠੀ ਆ ਮੇਰੀਆਂ ਚੁਗਲੀਆਂ ਕਰਨ। ਅੱਜ ਲਾਉਂ ਲੁੱਤੀ ਮੇਰੇ ਪੁੱਤ ਕੋਲ, ਕਹਿੰਦੀ ਆਓ ਮੇਰਾ
ਪੁੱਤ ਨੀ ਪਟਾਉਂ ਤੇਰੀ ਗੁੱਤ, ਕਹਿੰਦੀ ਆਓ ਮੇਰਾ ਪੁੱਤ ਪਟਾਊਂ ਤੇਰੀ ਗੁੱਤ। ਕਦੇ ਐ ਮਟਕੇ, ਕਦੇ ਐ ਮਟਕੇ, ਕਦੇ ਐ ਮਟਕੇ, ਕਦੇ ਐ ਮਟਕੇ, ਕੇ ਕਦੇ ਐ ਮਟਕੇ, ਕਦੇ ਐ ਮਟਕੇ, ਕਦੇ ਚੱਕ ਦਿਓ, ਕਦੇ ਐ ਮਟਕੇ, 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 ਕਦੇ ਐ ਮਟਕੇ।
ਕਦੇ ਆਏ ਮਟਕੇ, ਪਿਛਲੇ ਦਿਨਾਂ ਦੇ ਵਿੱਚ ਵਗੀਆਂ ਹਨੇਰੀਆਂ,
ਪਿਛਲੇ ਦਿਨਾਂ ਦੇ ਵਿੱਚ ਵਗੀਆਂ ਹਨੇਰੀਆਂ।
ਮੈਂ ਕਿਹਾ ਪਿਛਲੇ ਦਿਨਾਂ ਦੇ ਵਿੱਚ ਵਗੀਆਂ ਹਨੇਰੀਆਂ।
ਪਿਛਲੇ ਦਿਨਾਂ ਦੇ ਵਿੱਚ
ਵਗੀਆਂ ਹਨੇਰੀਆਂ।
ਕੋਠੇ ਚੜ੍ਹ ਤੱਕਾਂ ਅੱਜ ਰਾਹਾਂ ਵੇ ਮੈਂ ਤੇਰੀਆਂ।
ਕੋਠੇ ਚੜ੍ਹ ਤੱਕਾਂ ਵੇ ਮੈਂ ਰਾਹਾਂ ਅੱਜ ਤੇਰੀਆਂ।
ਗੋਰਿਆਂ ਗਿਆ ਰੁੱਤਾਂ ਕੱਚੀਆਂ ਸੋਹਣਿਆ।
ਗੋਰਿਆਂ ਹੱਥਾਂ ਨਾਲ ਚੱਲਾਂ ਪੱਖੀਆਂ ਸੋਹਣਿਆ, ਗੋਰਿਆਂ ਹੱਥਾਂ ਨਾਲ ਚੱਲਾਂ ਪੱਖੀਆਂ ਸੋਹਣਿਆ।